ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਭ ਘਰ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਆ ਜੀ? ਤੇ ਅੱਜ ਲੈ ਕੇ ਆਏ ਜੀ ਆਪਾਂ ਤੁਹਾਡੇ ਲਈ ਬੈਂਤ ਦੇ ਪਿੰਜਰੇ ਤੇ ਸਬਕੇ ਬਾਈ, ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਆ ਜੀ। ਤੇ ਆਹ ਪਿੰਜਰਾ ਬਾਈ ਜੋਟ ਆ ਇਹ, ਠੀਕ ਆ ਜੀ। ਵਧੀਆ ਬਣੀ ਹੋਈ ਆ ਬਾਈ, ਲਾਈਟ weight ਆ ਬਿਲਕੁਲ, ਇਹ ਹੌਲੀ ਆ। ਜੇ ਕਿਸੇ ਵੀਰ ਭਰਾ ਨੂੰ ਚਾਹੀਦੀ ਹੈ ਜੀ, ਆਪਣੇ ਕੋਲੋਂ ਆਪਣੇ ਮੈਡੀਕਲ ਸਟੋਰ ਤੋਂ ਆ ਕੇ ਲਿਜਾ ਸਕਦਾ ਬਾਈ ਜੀ। ਪੰਤਾਲੀ ਸੌ ਰੁਪਈਆ ਇਹਦਾ ਰੇਟ ਆ ਜੀ, ਠੀਕ ਆ। ਤੇ ਪੂਰੀ ਵਧੀਆ ਜੋਟ ਆ, ਤੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਤਾਂ ਲਿਜਾ ਸਕਦਾ। ਯੂਪੀ ਦੀ ਬਣੀ ਹੋਈ ਆ ਬਾਈ ਜੀ ਇਹ, ਠੀਕ ਆ ਜੀ। ਆਪਣੇ ਕੋਲ ਛੇ ਸੱਤ ਪੀਸ ਆਏ ਆ, ਤੇ ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਆ ਤਾਂ ਆਪਣੇ ਨਾਲ ਸੰਪਰਕ ਕਰਕੇ ਬਾਈ ਲਿਜਾ ਸਕਦਾ ਇੱਥੋਂ, ਠੀਕ ਆ ਜੀ। ਤੇ ਇਹ ਜੋਟ ਆ ਗਈ ਜੀ। ਤੇ ਬਾਈ ਜੀ ਆ ਜਿਵੇਂ ਕਬੂਤਰ ਫੜਨ ਵਾਸਤੇ ਕਿਸੇ ਵੀਰ ਭਰਾ ਨੂੰ ਸਬਕੇ ਚਾਹੀਦੇ ਆ ਜੀ, ਇਹ ਵੀ ਆਪਣੇ ਤੋਂ ਲਿਆ ਸਕਦਾ। ਤੇ ਇਹ ਬਾਈ ਡੇਢ ਸੌ ਰੁਪਏ ਦਾ ਪੀਸ ਆ ਇਹ ਇੱਕ, ਠੀਕ ਆ ਜੀ। ਵਧੀਆ ਚੀਜ਼ ਬਣੀ ਹੋਈ ਆ। ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਆਪਣੇ ਨਾਲ ਸੰਪਰਕ ਕਰਕੇ ਵੀ ਆਪਾਂ ਤੋਂ ਲਿਆ ਸਕਦਾ। ਇਹ ਵੀ ਵਧੀਆ ਬਾਂਸ ਦਾ ਬਣਿਆ, ਠੀਕ ਆ ਜੀ। ਉਸ ਤੋਂ ਬਾਅਦ ਜੀ ਤੇ ਜੋਟ ਤਾਂ ਹੈਗੀ ਆ, ਬਾਕੀ ਕਿਸੇ ਵੀਰ ਭਰਾ ਨੂੰ ਖੁੱਡੇ ਦੇ ਵਿੱਚ ਲਾਉਣ ਵਾਸਤੇ ਟੋਕਰੀਆਂ ਚਾਹੀਦੀਆਂ ਨੇ ਬਾਈ, ਠੀਕ ਆ ਜੀ। ਆਹ ਟੋਕਰੀ ਆ ਬਾਈ ਜੀ, ਤੀਹ ਰੁਪਏ ਪੀਸ ਆ ਜੀ ਇੱਕ ਇਹ, ਜਿੰਨੀਆਂ ਮਰਜ਼ੀ ਲਿਆ ਸਕਦਾ ਆਪਣੇ ਤੋਂ। ਤਿੰਨ ਚਾਰ ਰੰਗ ਹੈਗੇ ਬਾਈ ਇਹ, ਠੀਕ ਆ ਜੀ। ਤੇ ਉਸ ਤੋਂ ਬਾਅਦ ਬਾਈ ਜੀ ਆਹ ਡਰਿੰਕਰ ਆ ਗਏ, ਤਿੰਨ ਲੀਟਰ ਵਾਲਾ ਤੇ ਇੱਕ ਲੀਟਰ ਵਾਲਾ, ਠੀਕ ਆ ਜੀ। ਵਧੀਆ ਹੈਵੀ ਚ ਬਣਿਆ ਹੋਇਆ। ਤੇ ਉਸ ਤੋਂ ਬਾਅਦ ਆਹ ਡਰਿੰਕਰ ਆ ਗਏ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਵੀਡੀਓ ਪਾਈ ਇਹਨਾਂ ਦੀ। ਤੇ ਇਹ ਵੀ ਲਿਆ ਸਕਦਾ ਆਪਾਂ ਤੋਂ, ਇਹ ਵੀ ਸੌ ਡੇਢ ਸੌ ਇੰਨੀ ਕੁ ਰੇਂਜ ਦੇ ਵਿੱਚ ਇਹਨੂੰ। ਤੇ ਆਹ ਬਾਈ ਜੀ ਪੰਪ ਆ ਗਿਆ, ਜਿਵੇਂ ਸਪਰੇਅ ਕਰਨ ਵਾਸਤੇ ਕਬੂਤਰਾਂ ਦੇ ਜਾਂ ਨਵਾਉਣ ਵਾਸਤੇ, ਉਹਦੇ ਵਾਸਤੇ, ਠੀਕ ਹੈ ਜੀ। ਤੇ ਬਾਕੀ ਆਹ ਬੱਚੇ ਪਾਲਣ ਵਾਲਾ ਬਾਈ ਜੀ ਪੰਪ ਆ ਗਿਆ, ਜਿਵੇਂ ਬੱਚੇ ਪਾਲਣ ਵਾਸਤੇ, ਫੀਡ ਫੂਡ ਦੇਣ ਵਾਸਤੇ, ਠੀਕ ਆ ਜੀ। ਤੇ ਆਹ ਸਿਰਿੰਜ ਆ ਗਈ ਜੀ, ਇਹ ਵੀ ਆਪਣੇ ਕੋਲ ਹੈਗੀ ਆ, ਤੇ ਇਹ ਵੀ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਸਿਰਿੰਜ ਤਾਂ ਇਹ ਵੀ ਲਿਆ ਸਕਦਾ। ਤੇ ਬਾਕੀ ਆ ਟਰੇ ਆ ਗਈ ਆਪਣੇ, ਤੇ ਆਹ ਠੱਲਾ ਆ ਗਈ ਆ, ਠੀਕ ਆ ਜੀ। ਤੇ ਆਹ ਟਰੇ ਆ ਗਈ ਆਪਣੀ ਦੂਜੀ, ਜਿਵੇਂ ਜਾਲਾ ਜਾਲਾ ਜੂਲਾ ਦੇ ਵਿੱਚ ਲਾਉਣ ਵਾਸਤੇ। ਇਹ ਸਿੰਗਲ ਵੀ ਹੋ ਜਾਂਦੀ ਆ ਬਾਈ, ਡਬਲ ਵੀ ਹੋ ਜਾਂਦੀ ਆ, ਜੇ ਵੱਡੀ ਕਰਨੀ ਆ ਵੱਡੀ ਹੋ ਜਾਂਦੀ ਆ। ਕਿਸੇ ਵੀਰ ਭਰਾ ਨੂੰ ਚਾਹੀਦੀ ਆ ਤਾਂ ਲਿਜਾ ਸਕਦਾ ਆਪਣੇ ਤੋਂ, ਕੋਰੀਅਰ ਵੀ ਕਰ ਦਿੰਦੇ ਆ ਬਾਈ ਜੀ ਆਪਾਂ, ਠੀਕ ਆ। ਤੇ ਬਾਕੀ ਆਹ ਲੋਹੇ ਵਾਲੀ ਜੋਟ ਆ ਜੀ, ਇਹ ਵੀ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਤਾਂ ਲਿਆ ਸਕਦਾ ਆਪਾਂ ਤੋਂ। ਇਹਦੇ ਵਿੱਚ ਵੀ ਹੈਗੇ ਚਾਰ ਪੰਜ ਪੀਸ, ਚਾਰ ਪੰਜ ਰੰਗ ਆ ਇਹਨਾਂ 'ਚ, ਵਧੀਆ ਬਣੀ ਹੋਈ ਆ, ਠੀਕ ਹੈ ਜੀ। ਤੇ ਗੋਲ ਪਿੰਜਰਾ ਚਾਹੀਦਾ, ਗੋਲ ਪਿੰਜਰਾ ਵੀ ਮਿਲ ਜਾਊਗਾ, ਠੀਕ ਹੈ ਜੀ। ਤੇ ਬਾਕੀ ਬੱਚੇ ਪਾਲਣ ਵਾਲੀ ਫੀਡ ਹੁੰਦੀ ਆ ਆਪਣੇ ਕੋਲੇ, ਤੇ ਬਾਕੀ ਮੈਡੀਸਿਨ ਆਪਣੇ ਕੋਲ ਸਾਰੀ ਹੁੰਦੀ ਆ ਬਾਈ ਜੀ। ਮੈਡੀਕਲ ਸਟੋਰ ਆਪਣਾ ਪੂਰਾ ਟੋਟਲ ਹੀ। ਜੇ ਬੰਦਿਆਂ ਦੀ ਦਵਾਈ ਚਾਹੀਦੀ ਆ ਤਾਂ ਹਿਊਮਨ ਦੀ, ਉਹ ਵੀ ਮਿਲ ਜੂ ਆਪਣੇ ਕੋਲ। ਕਿਸੇ ਵੀ ਤਰ੍ਹਾਂ ਦੀ ਵੈਟਰਨਰੀ ਦੀ ਵੀ ਹੁੰਦੀ ਆ ਬਾਈ ਜੀ ਆਪਣੇ ਕੋਲੇ। ਜਿਵੇਂ ਵੈਟਰਨਰੀ ਕੋਈ ਮੱਝਾਂ ਮੁੱਝਾਂ ਦੀ ਦਵਾਈ ਚਾਹੀਦੀ ਆ ਕਿਸੇ ਨੂੰ ਜ਼ਰੂਰੀ, ਤਾਂ ਉਹ ਵੀ ਲਿਆ ਸਕਦਾ ਆਪਣੇ ਤੋਂ। ਤੇ ਬਾਕੀ ਇੱਕ ਆਹ ਚੱਲਦੀ ਆ ਡਰੈਚ, ਜਿਹੜੀ ਕਬੂਤਰਾਂ ਦੇ ਆਂਡੇ ਉਂਡਿਆਂ ਤੋਂ, ਇਹ ਵੀ ਆਪਣੇ ਕੋਲ ਹੈਗੀ ਹੈ ਜੀ। ਕੋਰੀਅਰ ਵੀ ਕਰ ਦਿੰਨੇ ਆਪਾਂ। ਜੇ ਕਿਸੇ ਨੂੰ ਇੱਥੇ ਆ ਕੇ ਲੈ ਜਾਣੀ ਆ ਤਾਂ ਇੱਥੋਂ ਆ ਕੇ ਵੀ ਲਿਆ ਸਕਦਾ ਆਪਣੇ ਕੋਲ ਮੈਡੀਕਲ ਸਟੋਰ ਤੋਂ। ਤੇ ਬਾਕੀ ਬੰਦੇ ਵਾਲੀ ਦਵਾਈ ਵੀ ਸਾਰੀ ਹੁੰਦੀ ਆ, ਭਸਮਾਂ ਵਗੈਰਾ ਸਾਰੀਆਂ ਹੁੰਦੀ ਆ ਬਾਈ ਆਪਣੇ ਕੋਲੇ। ਕਿਸੇ ਵੀਰ ਭਰਾ ਨੂੰ ਭਸਮ ਦੀ ਲੋੜ ਆ ਕਬੂਤਰਾਂ ਵਾਸਤੇ ਜਾਂ ਹੋਰ ਕੋਈ ਵੀ ਭਸਮ ਤਾਂ ਚਾਹੀਦੀ ਆ ਤਾਂ ਉਹ ਵੀ ਲਿਆ ਸਕਦਾ। ਤੇ ਇੱਕ ਆ ਆਪਣੇ ਕੋਲ ਟਰੇ ਆ ਗਈ ਛੋਟੀ, ਜਾਲ ਦੇ ਵਿੱਚ ਲਾਉਣ ਵਾਲੀ, ਠੀਕ ਆ ਜੀ। ਇਹ ਵੀ ਆਪਾਂ ਤੋਂ ਲਿਜਾ ਸਕਦਾ ਕਿਸੇ ਵੀਰ ਭਰਾ ਨੂੰ ਚਾਹੀਦਾ। ਆਰਡਰ ਕਰਨੀ ਆ ਤਾਂ ਕੋਰੀਅਰ ਕਰਨੀ ਆ ਤਾਂ ਆਪਣਾ ਐਡਰੈਸ ਵਗੈਰਾ ਭੇਜ ਦਿਓ, ਤਾਂ ਘਰ ਪਹੁੰਚਦੀ ਵੀ ਕਰ ਦਿੰਦੇ ਆ ਬਾਈ ਜੀ, ਪੂਰੇ ਇੰਡੀਆ 'ਚ ਜਿੱਥੇ ਕਹੋਗੇ ਉੱਥੇ, ਠੀਕ ਹੈ ਜੀ। ਤੇ ਹਾਂਜੀ ਬਾਈ ਜੀ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਿਓ। ਤੇ ਜੇ ਕੋਈ ਹੋਰ ਵੀਡੀਓ ਪਾਈਏ ਆਪਾਂ ਤਾਂ ਕਿਸ ਵਿਸ਼ੇ ਤੇ ਪਾਈਏ ਬਾਈ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣਾ ਚੈਨਲ ਆ ਤੁਹਾਨੂੰ ਪਤਾ ਹੀ Armaan Kartarpur ਦੇ ਨਾਂ ਤੇ ਆ ਜੀ। ਮੋਬਾਈਲ ਨੰਬਰ ਆ ਜੀ ਇਕਿਆਸੀ ਜ਼ੀਰੋ ਪਚਾਨਵੇਂ ਟ੍ਰਿਪਲ ਜ਼ੀਰੋ ਤੇਰਾਂ। ਤੇ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਸਾਰੇ ਗਰੁੱਪਾਂ 'ਚ, ਤੇ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾ ਲੱਗ ਸਕੇ। ਤੇ ਧੰਨਵਾਦ ਜੀ।